ਲਓ ਜੀ, ਅੱਜ ਆਪਾਂ ਬਣਾਵਾਂਗੇ ਅਰਬੀ ਦੇ ਪੱਤਿਆਂ ਦੇ ਪਕੌੜੇ। ਆਹ ਹੈਗੇ ਅਰਬੀ ਦੇ ਪੱਤੇ ਆ ਜਿਹੜੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਅਰਬੀ ਖਾਂਦੇ ਹੋ ਇਹ। ਤੇ ਪਹਿਲਾਂ ਇਹਨੂੰ ਸਾਫ਼ ਕਰ ਲੈਣਾ ਚੰਗੀ ਤਰ੍ਹਾਂ। ਜਿਹੜੇ ਮੋਟੇ ਇਹਦੇ ਗੰਢਲ ਹੁੰਦੇ ਹੈਗੇ, ਜਿਹੜੇ ਵਿੱਚ ਆਹ ਇਹਦੀਆਂ ਆਹ ਜਟਾਵਾਂ ਜਿਹੀਆਂ ਹੁੰਦੀਆਂ, ਇਹ ਛਿੱਲ ਲੈਣੀਆਂ ਨੇ, ਤੇ ਤਾਂ ਕਰਕੇ ਕਿ ਪਕੌੜਿਆਂ ਦੇ ਵਿੱਚ ਇਹ ਮੋਟੇ-ਮੋਟੇ ਆਉਣ ਨਾ। ਤੇ ਇਹਨਾਂ ਨੂੰ ਆਪਦੇ ਹਿਸਾਬ ਨਾਲ ਕੱਟ ਲਿਓ। ਉਦੋਂ ਬਾਅਦ ਬਣਾਵਾਂਗੇ ਘੋਲ। ਇਹਦੇ ਵਾਸਤੇ ਬੇਸਣ ਆਪਾਂ ਨੂੰ ਚਾਹੀਦਾ ਤੇ ਮਸਾਲੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਪਾ ਸਕਦੇ ਹੋ। ਨਮਕ ਤੇ ਮਿਰਚ ਜ਼ਰੂਰੀ ਆ, ਬਾਕੀ ਤੁਸੀਂ ਗਰਮ ਮਸਾਲਾ, ਚਾਟ ਮਸਾਲਾ ਤੇ ਕੋਈ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਆਹ ਦੇਖੋ ਜੀ, ਮੈਂ ਅਜਵਾਇਣ ਵੀ ਪਾਤੀ ਥੋੜ੍ਹੀ, ਹਾਜ਼ਮੇ ਵਾਸਤੇ ਵਧੀਆ ਹੁੰਦੀ ਹੈਗੀ। ਤੇ ਇਹਦਾ ਮੈਂ ਘੋਲ ਬਣਾਊਂਗਾ ਤੇ ਉਹੋ ਜਿਹਾ ਘੋਲ ਬਣਾਉਣਾ ਜਿਹੜਾ ਕਿ ਲੇਪ ਬਣ ਜੇ ਆਪਣਾ, ਪਤਲਾ ਲੇਪ ਹੋ ਜੇ, ਤਾਂ ਕਿ ਇਹ ਅਰਬੀ ਦੇ ਪੱਤਿਆਂ ਤੇ ਲੱਗ ਜੇ। ਤੇ ਆਹ ਥੋੜ੍ਹਾ ਜਿਹਾ ਗਾੜ੍ਹਾ, ਹੋਰ ਪਤਲਾ ਕਰਾਂਗੇ ਇਹਨੂੰ, ਤੇ ਪਤਲਾ ਕਰਕੇ ਇਹਨੂੰ ਫਿਰ ਅਰਬੀ ਦੇ ਪੱਤਿਆਂ ਦੇ ਉੱਤੇ ਲਾਵਾਂਗੇ। ਤੁਹਾਨੂੰ ਦਿਖਾਉਣਾ ਅੱਗੇ ਕਿਵੇਂ। ਤੇ ਜੇ ਕਿਸੇ ਵੀਰ ਨੇ ਨਹੀਂ ਖਾਧੇ ਤਾਂ ਖਾ ਸਕਦੇ ਹੋ। ਇਹ ਜਿੰਨੇ ਵੀ ਪੱਤੇ ਮੈਂ ਲਿਆਂਦੇ ਸੀ, ਇਹ 10 ਰੁਪਈਆਂ ਦੇ ਸੀ, ਸਾਰੇ ਮੰਡੀ ਚੋਂ ਮਿਲ ਗਏ ਸੀ, ਦੁਕਾਨਾਂ ਤੋਂ ਵੀ ਮਿਲ ਜਾਂਦੇ ਨੇ ਸਬਜ਼ੀ ਵਾਲੀ ਤੋਂ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਤੁਸੀਂ ਲੇਪ ਲਾ ਲੈਣਾ। ਤੇ ਬਹੁਤ ਸਾਰੇ ਬੰਦੇ ਜਿਹੜੇ ਅਰਬੀ ਦੇ ਪੱਤਿਆਂ ਨੂੰ ਸਟੀਮ ਕਰਕੇ ਬਣਾਉਂਦੇ ਹੈਗੇ ਪਕੌੜੇ, ਪਰ ਆਪਾਂ ਅੱਜ ਸਟੀਮ ਨਹੀਂ ਕਰਦੇ, ਸਿੱਧੇ ਡਾਇਰੈਕਟ ਫਰਾਈ ਕਰਾਂਗੇ। ਇਸੇ ਤਰ੍ਹਾਂ ਸਾਰੇ ਪੱਤਿਆਂ ਦੇ ਉੱਤੇ ਆਪਾਂ ਘੋਲ ਲਾ ਲਾਂਗੇ। ਜਿੰਨੇ ਵੀ ਆਪਣੇ ਪੱਤੇ ਕਟਿੰਗ ਕਰੇ ਹੈਗੇ, ਸਾਫ਼-ਸਾਫ਼ ਪੱਤੇ ਤੁਸੀਂ ਕੱਢ ਲੈਣੇ ਆ। ਵੈਸੇ ਇਹ ਤਾਜ਼ੇ ਸਾਰੇ ਹੀ ਸਾਫ਼ ਹੁੰਦੇ ਨੇ, ਪਰ ਫਿਰ ਵੀ ਸਾਫ਼-ਸਾਫ਼ ਪੱਤੇ ਕੱਢ ਲੈਣੇ ਹੈਗੇ, ਠੀਕ ਹੈ ਜੀ। ਤਾਂ ਸਾਰੇ ਪੱਤਿਆਂ ਨੂੰ ਸਾਫ਼ ਕਰ ਲੈਣਾ। ਆਹ ਤੁਹਾਨੂੰ ਫੇਰ ਦਿਖਾ ਦੇਣਾ ਇੱਕ ਵਾਰੀ, ਗੰਢਲ ਜੇ ਲਾਹ ਦੇਣੇ ਆ ਇਹਦੇ ਉਤਲੇ, ਠੀਕ ਹੈ। ਜਿਹੜੇ ਆ ਮੋਟੇ ਰੜਕਦੇ ਹੈਗੇ, ਇਹ ਲਾਹ ਦੇਣੇ ਆ ਤੇ ਸਾਰਿਆਂ ਦੇ ਉੱਤੇ ਘੋਲ ਇੱਕ ਵਾਰੀ ਇਸ ਤਰ੍ਹਾਂ ਲਾ ਲੈਣਾ ਗਾ। ਤੇ ਫਿਰ ਸਾਰੇ ਪੱਤਿਆਂ ਦੇ ਉੱਪਰ ਆਪਣੇ ਘੋਲ ਲੱਗ ਗਿਆ ਤੇ ਬਹੁਤ ਘੈਂਟ ਕ੍ਰਿਸਪੀ ਬਣਦੇ ਆ ਪਕੌੜੇ ਇਹਦੇ। ਤੇ ਜਿਹੜੇ ਵੀਰਾਂ ਨੇ ਖਾਧੇ ਆ ਉਹ ਵੀ ਕਮੈਂਟ ਕਰਨ, ਤੇ ਜਿਹਨੇ ਨਹੀਂ ਖਾਧੇ ਉਹ ਵੀ ਦੱਸਣ ਕਿ ਇਹ ਕਦੇ ਨਹੀਂ ਖਾਧੇ। ਇਹ ਅਰਬੀ ਦੇ ਪੱਤੇ ਆ ਜੀ। ਜਿਨ੍ਹਾਂ ਨੂੰ ਤਾਂ ਨਹੀਂ ਪਤਾ, ਦੱਸ ਦਿੰਦਾ ਕਿ ਅਰਬੀ ਜਿਵੇਂ ਆਲੂਆਂ ਵਾਂਗੂ ਥੱਲੇ ਲੱਗਦੀ ਹੈ ਤੇ ਇਹ ਉੱਪਰ ਬੂਟੇ ਬਣ ਜਾਂਦੇ ਨੇ। ਤੇ ਇਸ ਤਰ੍ਹਾਂ ਬਣਾ ਕੇ ਸਾਰਿਆਂ ਦੇ ਆਪਾਂ ਗੋਲ ਗੋਲ ਕਿ ਤਾਂ ਕਿ ਬੇਸਣ ਇਹ ਚਾਰੇ ਪਾਸੇ ਲੱਗ ਜੇ। ਤੇ ਇਹ ਤੋਂ ਬਾਅਦ ਤੁਹਾਨੂੰ ਦਿਖਾਊਂਗਾ ਇਹਦਾ ਕਿਵੇਂ ਕਰਨਾ, ਫਰਾਈ ਕਿਵੇਂ ਕਰਨੇ ਆ ਇਹ। ਆਹ ਦੇਖੋ ਜੀ, ਆਪਣੇ ਕੋਲੇ ਤਿੰਨ ਚਾਰ ਪੱਤਿਆਂ ਨੂੰ ਮੈਂ ਇੱਕ ਵਾਰੀ ਉਹ ਕਰ ਲਿਆ। ਇਹ ਰੈਗੂਲਰ ਹੀ ਜਿਵੇਂ ਪੱਤਿਆਂ ਦਾ ਸੀਜ਼ਨ ਹੁੰਦਾ, ਉਵੇਂ ਮਿਲਦੇ ਰਹਿੰਦੇ ਹੈਗੇ ਪੱਤੇ, ਬਾਜ਼ਾਰ 'ਚੋਂ ਵੀ ਮਿਲ ਜਾਂਦੇ ਨੇ। ਇਸ ਤਰ੍ਹਾਂ ਤੁਸੀਂ ਕੱਟ ਕਰ ਲੈਣੇ ਆ, ਨਾਲੇ ਤਾਂ ਬੇਸਣ ਸਾਰਿਆਂ 'ਚ ਲੱਗ ਗਿਆ ਤੇ ਨਾਲੇ ਆਪਣੇ ਇੱਕ ਪਕੌੜੇ ਦੀ ਸ਼ੇਪ ਬਣ ਗਈ, ਪਕੌੜੇ ਵਾਂਗੂ ਬਣ ਗਿਆ ਇਹ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਫਰਾਈ, ਤੇ ਇਹਨੂੰ ਸਾਰਿਆਂ ਨੂੰ ਆਪਾਂ ਇਸੇ ਤਰ੍ਹਾਂ ਫਰਾਈ ਕਰ ਲੈਣੇ ਆ ਤੇ ਪਕੌੜੇ ਆਪਣੇ ਉਸ ਤੋਂ ਬਾਅਦ ਰੈਡੀ ਹੋ ਜਾਣਗੇ। ਤੇ ਤੁਸੀਂ ਇੱਕ ਵਾਰੀ ਕੱਚੇ ਵੀ ਕੱਢ ਸਕਦੇ ਹੋ। ਜੇ ਤੁਹਾਨੂੰ ਬੇਸਣ ਘੱਟ ਲੱਗਦਾ ਤਾਂ ਜਿਹੜਾ ਤੁਹਾਡੇ ਕੋਲ ਬੇਸਣ ਦਾ ਘੋਲ ਸੀਗਾ, ਉਹਦੇ ਵਿੱਚ ਡੁਬੋ ਡੁਬੋ ਕੇ ਵੀ ਤੁਸੀਂ ਛੱਡ ਸਕਦੇ ਹੋਗੇ। ਤੇ ਮੈਂ ਤੇਲ ਗਰਮ ਕਰ ਲਿਆ ਸੀਗਾ ਤੇ ਦੇਖੋ ਜੀ, ਬਹੁਤ ਹੀ ਕ੍ਰਿਸਪੀ ਬਣਦੇ ਨੇ। ਇਸੇ ਤਰ੍ਹਾਂ ਤੁਸੀਂ ਸਾਰੇ ਪਕੌੜੇ ਛੱਡ ਲੈਣੇ ਹੈਗੇ। ਥੋੜ੍ਹਾ ਜਿਹਾ ਪਹਿਲਾਂ ਚਾਹੇ ਘੱਟ ਸੇਕਾ ਰੱਖ ਲਿਓ, ਜ਼ਿਆਦਾ ਸੇਕਾ ਨਹੀਂ ਕਰਨਾ, ਕਿਉਂਕਿ ਫਿਰ ਜਿਹੜੇ ਪਹਿਲਾਂ ਪਕੌੜੇ ਪਾਏ ਹੋਣਗੇ ਉਹ ਮੱਚ ਜਾਣਗੇ ਜਲਦੀ। ਤੁਸੀਂ ਪਹਿਲਾਂ ਘੱਟ ਸੇਕਾ ਕਰ ਲੈਣਾ ਤੇ ਉਸ ਤੋਂ ਬਾਅਦ ਸੇਕਾ ਵਧਾ ਦਿਓ ਜਦੋਂ ਸਾਰੇ ਪਕੌੜੇ ਤੁਹਾਡੇ ਕੜਾਹੀ 'ਚ ਪੈ ਗਏ। ਆਹ ਦੇਖੋ, ਇਕੱਲਾ ਇਕੱਲਾ ਪਕੌੜਾ ਤੁਸੀਂ ਇਸ ਤਰ੍ਹਾਂ ਛੱਡ ਦੇਣਾ ਗਾ ਤੇ ਉਸ ਤੋਂ ਬਾਅਦ ਸੇਕਾ ਤੁਸੀਂ ਵਧਾ ਲੈਣਾ ਇਹਦਾ। ਤੇ ਇਸੇ ਤਰ੍ਹਾਂ ਤੁਸੀਂ ਸਾਰੇ ਪਕੌੜੇ ਕੱਢਣੇ ਆ ਤੇ ਅਰਬੀ ਦੇ ਪਕੌੜੇ ਬਹੁਤ ਹੀ ਘੈਂਟ ਬਣਦੇ ਆ। ਆਹ ਮੈਂ ਸਾਫ਼ ਤੇ ਤਾਂ ਕੱਢ ਰਿਹਾ ਇਹਦੀ ਬਿਨਾਂ ਕਟਿੰਗ ਤੋਂ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਕੱਢਣਾ ਚਾਹੁੰਦੇ ਹੋ, ਇਸ ਤਰ੍ਹਾਂ ਵੀ, ਥੋੜ੍ਹਾ ਜਿਹਾ ਘੱਟ ਸੇਕੇ ਤੇ ਕੱਢਿਓ, ਕਿਉਂਕਿ ਇਹ ਅੰਦਰ ਤੱਕ ਫਿਰ ਕ੍ਰਿਸਪੀ ਹੋ ਜਾਣਗੇ ਤੇ ਬਹੁਤ ਟੇਸਟੀ ਬਣਦੇ ਹੈਗੇ ਪਕੌੜੇ, ਬਹੁਤ ਘੈਂਟ ਬਣੇ ਹੈਗੇ। ਤੇ ਖਾ ਕੇ ਦੇਖਦੇ ਹਾਂ, ਤੁਹਾਨੂੰ ਖਾ ਕੇ ਦੱਸਦੇ ਹਾਂ ਕਿਹੋ ਜਿਹੇ ਬਣੇ ਆ। ਆਹ ਲਓ ਜੀ, ਆਪਾਂ ਖਾਵਾਂਗੇ ਇਹਨੂੰ ਲਾਲ ਚਟਨੀ ਨਾਲ ਤੇ ਬਹੁਤ ਘੈਂਟ ਬਣੇ, ਕ੍ਰਿਸਪੀ ਬਣੇ ਆ, ਅੰਦਰ ਤੱਕ ਰੜ ਗਏ। ਕਟਿੰਗ ਕਰਨ ਕਰਕੇ ਇਹ ਅੰਦਰ ਤੱਕ ਰੜ ਗਏ। ਦੇਖਣ 'ਚ ਚਾਹੇ ਥੋੜ੍ਹੇ